ਕ੍ਰੋਧ ਬੋਲਿਆ ਅੰਧ ਕਰੂੰ ਦ੍ਰਿਗਵੰਤਰ ਨੂੰ ਸੁ ਜਾਖਿਆਂ ਨੂੰ ਤੇ ਅੰਦਾ ਹੀ ਕਰ ਦੇਵਾਂਗਾ ਕ੍ਰੋਧ ਜਦ ਚੜਿਆ ਹੁੰਦਾ ਕੁਝ ਦਿਖਾਈ ਦਿੰਦਾ ਹੈ ਭਈ ਅਗਲੀ ਮਾਂ ਹੈ ਮਾਂ ਦੀ ਤੋਹਨ ਨਾ ਕਰੀਏ ਪਿਓ ਹੈ ਪਿਓ ਦੀ ਇਨਸਲਟ ਨਾ ਕਰੀਏ ਵੱਡਾ ਭਰਾ ਹੈ ਇਹਦੀ ਤੋਹਨ ਨਾ ਕਰੀਏ ਪਤਨੀ ਹੈ ਜੀਵਨ ਸਾਥਣ ਹੈ ਇਹਦੇ ਨਾਲ ਇਨਸਾਫ ਕਰੀਏ ਕ੍ਰੋਧ ਦੇ ਚ ਕੁਝ ਨਹੀਂ ਦਿਖਾਈ ਦਿੰਦਾ ਨਾ ਮਾ ਨਾ ਬਾਪ ਨਾ ਬਿਰਾਹ ਨਾ ਪਤਨੀ ਨਾ ਬੱਚੇ ਕੁਝ ਵੀ ਨਹੀਂ ਦਿਖਾਈ ਦਿੰਦੇ। ਇਹ ਵੀ ਮਿਰਜ਼ ਕਰਦੇ ਆ। ਕ੍ਰੋਧ ਐਸਾ ਬਲਵਾਨ ਹੈ ਦੂਜੇ ਦੀ ਹੋਂਦ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਕੌਣ ਮਾ ਹੁੰਦੀ ਹੈ, ਕੌਣ ਪਿਤਾ ਹੁੰਦਾ ਹੈ, ਕੌਣ ਬਿਰਾਹ ਹੁੰਦਾ ਹੈ, ਕੌਣ ਪੜੋਸੀ ਹੁੰਦਾ ਹੈ। ਕ੍ਰੋਧ ਦੂਜੇ ਨੂੰ ਟਿਕਣ ਹੀ ਨਹੀਂ ਦਿੰਦਾ। ਕ੍ਰੋਧ ਦੂਜੇ ਦੀ ਹੋਂਦ ਨੂੰ ਤਸਲੀਮ ਹੀ ਨਹੀਂ ਕਰਦਾ। ਅੰਧ ਕ੍ਰੋਧ ਰਗਵੰਤਨ ਕੋ ਕਿੰਨੀਆਂ ਸੋਹਣੀਆਂ ਅੱਖਾਂ ਹਨ ਤੇ ਕਿਤਨੀ ਦੀ ਦ੍ਰਿਸ਼ਟੀ ਹਵੇ ਅੰਧਾ ਕਰ ਦੇਆ ਅੰਧ ਕਰੋ ਦ੍ਰਿਗਵੰਤਨ ਕੋ ਸ੍ਰਤਵੰਤਨ ਕੋ ਬਦਰੋ ਕਰ ਢਾਰੋ ਧ੍ਰਿਤਵੰਤਨ ਕੋ ਸੋ ਅਧੀਰ ਕਰੋ ਔਰ ਚਾਤਰ ਕੀ ਮਤ ਦੂਰ ਨਿਵਾਰੋ ਕਿਤਨੇ ਧੀਰਜਵਾਨ ਮਨੁੱਖੋਂ ਜਲਦਬਾਜ਼ ਬਣਾ ਦੇਆਗਾ ਧੀਰਜ ਰਹੇਗਾ ਹੀ ਨਹੀਂ ਕਰੋਧ ਦੇ ਧੀਰਜ ਰਹਿੰਦਾ ਜਲਦਬਾਜ਼ ਮਨੁੱਖ ਨੂੰ ਫਿਰਦौसी ਨੇ ਸ਼ੈਤਾਨ ਕੇ ਔਰ ਗਜ਼ਬ ਦੀ ਗੱਲ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਬਾਣੀ ਦੇ ਜ਼ਫਰਨਾਮੇ ਚ ਫਿਰਦौसी ਨੂੰ ਅੱਗੇ ਕਰ ਦੇਣਾ ਔਰੰਗਜ਼ੇਬ ਨੂੰ ਸਮਝਾਣ ਵਾਸਤੇ ਚਲੋ ਤੂੰ ਸਾਡੀ ਗੱਲ ਤੇ ਭਰੋਸਾ ਨਹੀਂ ਕਰਦਾ ਫਿਰਦौसी ਤੇ ਹੀ ਕਰ ਲੈ ਸਤਿਗੁਰ ਦੇ ਵਾਕ ਸ੍ਰੀ ਮੁਖਵਾਕ ਪਾਦਸ਼ਾਹੀ ਦਸਵੀਂ ਚੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰ ਜ਼ਬਾਨ ਜੋਦੀ ਬਵਦਕਾਰੇ ਆਹਿਰ ਮਨਾ ਐ ਔਰੰਗਜ਼ੇਬ ਕਿਤਨਾ ਬਾ ਕਮਾਲ ਤੇ ਸੋਣਾ ਆਖਿਆ ਫਿਰਦौसी ਨੇ ਜਲਦਬਾਜ਼ ਮਨੁੱਖ ਸ਼ੈਤਾਨ ਹੁੰਦਾ ਹੈ ਸ਼ੈਤਾਨ ਹੁੰਦਾ ਤੂੰ ਜਲਦੀ ਜਲਦੀ ਚ ਪਿਉ ਨੂੰ ਕੈਦ ਕੀਤਾ ਬ੍ਰਹਮਾਨ ਨੂੰ ਮਾਰ ਦਿੱਤਾ 14 ਸੂਫੀ ਫਕੀਰ ਕਤਲ ਕਰ ਦਿੱਤੇ ਹਜ਼ਾਰਾਂ ਬੇਕਸੂਰ ਮਨੁੱਖ ਕਤਲ ਕਰ ਦਿੱਤੇ ਇਹ ਸਾਰਾ ਕੰਮ ਬਿਨਾਂ ਸੋਚੇ ਤੂੰ ਜਲਦੀ ਜੀ ਕੀਤਾ ਜਲਦਬਾਜ਼ ਮਨੁੱਖ ਸ਼ੈਤਾਨ ਹੁੰਦਾ ਹੈ ਜਲਦੀ ਚ ਧਿਆਨ ਗਹਿਰਾ ਨਹੀਂ ਜਾਂਦਾ ਇਸ ਵਾਸਤੇ ਗਲਤੀਆਂ ਹੋਣਗੀਆਂ ਇੱਕ ਚੀਜ਼ ਕੋਲ ਪਈ ਹੋਵੇ ਮਨੁੱਖ ਬੜਾ ਜਲਦੀ ਚ ਹੋਵੇ ਨਹੀਂ ਦਿਖਾਈ ਦਿੰਦੇ ਧਿਆਨ ਗਹਿਰਾ ਨਹੀਂ ਜਾਂਦਾ ਜਲਦੀ ਚ ਭੁਲੇਖਾ ਹੋਵੇਗਾ ਕਾਲੀ ਤਬੀਅਤ ਦਾ ਮਨੁੱਖ ਕਦਮ ਕਦਮ ਤੇ ਭੁੱਲ ਕਰੇਗਾ ਜਲਦਬਾਜ਼ ਮਨੁੱਖ ਕੋਲ ਛਿੰ ਛਿੰ ਦੇ ਚ ਗਲਤੀਆਂ ਹੋਣਗੀਆਂ ਧੀਰਜवान ਮਨੁੱਖ ਜਿਸ ਦੇ ਧਿਆਨ ਦੇ ਠਹਿਰਾਓ ਹੈ ਸੋਚ ਸਮਝ ਕੇ ਕਦਮ ਰੱਖੇਗਾ ਗਲਤੀਆਂ ਤੇ ਹਰੇਕ ਕੋ ਲੌਂਦੀਆਂ ਪਰ ਉਸ ਕੋਲ ਗਲ ਘਟ ਆਉਣਗੀਆਂ ਕਰੋਧ ਕਹਿੰਦਾ ਧੀਰਜवान ਮਨੁੱਖਾ ਨੂੰ ਮੈਂ ਧੀਰਜवान ਰਹਿਣ ਹੀ ਨਹੀਂ ਦੇਵਾਂ ਮੈਨੂੰ ਜਾਣ ਤੇ ਦਿਓ ਹੋਵੇਗੀ ਸੈਨਾ ਵਿਵੇਕ ਦੇ ਕੋਲ ਧੀਰਜ ਦੀ ਵੀ ਧੀਰਜवान ਵੀ ਆਉਣਗੇ ਆਪਾਂ ਰਹਿਣ ਹੀ ਨਹੀਂ ਦੇਣਾ ਧ੍ਰਿਤਵੰਤਨ ਕੋਸੋ ਅਧੇਰ ਕਰਮ ਔਰ ਚਾਤਰ ਕੇ ਮਤ ਦੂਰ ਨੇਵਾਰੋਂ ਵਿਵੇਕ ਕੋਲ ਬੜੇ ਬੜੇ ਚਾਤਰ ਸਿਆਣੇ ਵੀ ਹੋਣਗੇ ਉਹਨਾਂ ਦੀ ਸਾਰੀ ਮਤ ਮੈਂ ਪਹਿਲੇ ਖੋਲ ਲਵਾਂਗਾ ਰਹਿਣ ਹੀ ਨਹੀਂ ਦਿਆਂਗਾ ਜਦ ਕਰੋਧ ਚੜਦਾ ਹੈ ਤੋ ਚਾਤਰ ਮਨੁਖ ਚਾਤਰ ਦਿਖਾਈ ਦਿੰਦਾ ਹੈ ਕਿ ਬੇਵਕੂਫ ਦਿਖਾਈ ਦਿੰਦਾ ਹੈ ਚਾਤਰ ਮਨੁਖ ਚਾਤਰ ਦਿਖਾਈ ਦਿੰਦਾ ਹੈ ਕਿ ਮਹਾ ਮੂੜ ਦਿਖਾਈ ਦਿੰਦਾ ਹੈ ਉਦੋਂ ਮਹਾ ਮੂੜ ਦਿਖਾਈ ਦਿੰਦਾ ਹੈ ਔਰ ਚਾਤਰ ਕੇ ਮਤ ਦੂਰ ਨੇਵਾਰੋਂ ਹਿਤ ਕਾਰਜ ਨਾਏ ਪਿਖੇ ਕਬਹਿ ਜਿਨ ਕੇ ਉਰ ਭੀਤਰ ਮੈਂ ਪਗਲਾਰੋਂ ਮੈਂ ਜਿਹਦੇ ਹਿਰਦੇ ਦੇ ਚ ਆਪਣਾ ਪੈਰ ਰੱਖਦੇ ਆ ਉਹ ਆਪਣਾ ਕੰਮ ਵਿਗੜਦਾ ਹੋਇਆ ਵੀ ਨਹੀਂ ਦੇਖੇਗਾ ਕਰੋਧੀ ਦਾ ਕੰਮ ਤੇ ਵਿਗੜੇਗਾ ਸਿਰੇ ਕਿਥੇ ਚੜੇਗਾ ਪਰ ਉਹ ਆਪਣਾ ਨਿੱਜੀ ਕੰਮ ਵਿਗੜਦਾ ਹੋਇਆ ਵੀ ਨਹੀਂ ਦੇਖ ਸਕੇਗਾ ਵੀ ਮੇਰਾ ਕਿਤਨਾ ਨੁਕਸਾਨ ਹੋ ਰਿਹਾ ਕਰੋਧ ਦੇ ਚ ਮੇਰਾ ਕਿਤਨਾ ਨੁਕਸਾਨ ਹੋ ਰਿਹਾ ਨਹੀਂ ਦੇਖ ਸਕੇਗਾ ਕ੍ਰੋਧ ਕਹਿੰਦਾ ਹੈ ਰਾਜਨ ਮੈਨੂੰ ਇੱਕ ਦਫਾ ਜਾਣ ਤੇ ਦਿਓ ਮੈਂ ਕੀ ਕਰ ਸਕਦਾ ਕ੍ਰੋਧ ਉਹ ਆਵਾਜ਼ ਮੈਂ ਕੀ ਕਰ ਸਕਦਾ ਕ੍ਰੋਧ ਵਿੱਚ ਕੋਈ ਖਾਸ ਕੰਮ ਤਾਮੀਰ ਹੋਇਆ ਹੋਵੇ ਅੱਜ ਤੱਕ ਇਸ ਤਰ੍ਹਾਂ ਨਹੀਂ ਦਿਖਾਈ ਦਿੰਦਾ ਵਿਗਾੜ ਹੀ ਆਉਂਦਾ ਜ਼ਰੂਰ ਵਿਗਾੜ ਆਉਂਦਾ ਦੋਸਤੀ ਦੁਸ਼ਮਣੀ ਵਿੱਚ ਬਦਲ ਜਾਂਦੀ ਹੈ ਪਰਿਵਾਰ ਦੀ ਏਕਤਾ ਖੰਡਿਤ ਹੋ ਜਾਂਦੀ ਰੱਬ ਦੇ ਗੁਣ ਖੇਰੂ ਖੇਰੂ ਹੋ ਜਾਂਦੇ ਨੇ ਕ੍ਰੋਧ ਤੇ ਹਮੇਸ਼ਾ ਝੋਟ ਪਹੁੰਚਾਉਂਦਾ ਹੈ ਨੁਕਸਾਨ ਹੀ ਕਰਦਾ ਹੈ ਹਿਤ ਕਾਰਜ ਨਾਏ ਪਿਖੇ ਕਬ ਜਿਨਕੇ ਉਰ ਭੀਤਰ ਮੈਂ ਪਗਧਾਰਾਂ ਹਿਤ ਆਤਮ ਕੋ ਨ ਸੁਣੇ ਕਬ ਹੋਂ ਪੜਿਓ ਜਿਤਨੋ ਖਿਨਵਾਏ ਬਿਸਾਰੋਂ ਇਹ ਮਨੁਖ ਆਪਣੀ ਜ਼ਮੀਰ ਦੀ ਆਵਾਜ਼ ਵੀ ਨਹੀਂ ਸੁਣ ਸਕਣਗੇ ਆਪਣੀ ਆਤਮਾ ਦੀ ਆਵਾਜ਼ ਨਹੀਂ ਸੁਣ ਸਕਣਗੇ ਮੈਂ ਇਤਨਾ ਰੋਲਾ ਪਾ ਦੇਾਂਗੇ ਜ਼ਮੀਰ ਦੀ ਕੀ ਆਵਾਜ਼ ਆਂਦੀ ਨਹੀਂ ਸੁਣ ਸਕਣਗੇ ਆਤਮਾ ਕੀ ਕਹਿੰਦੀ ਹੈ ਨਹੀਂ ਸੁਣ ਸਕਣਾ ਮੈਨੂੰ ਭੇਜ ਕੇ ਦੇ ਵੇਖ ਭਾਵੇਂ 14 ਸਾਲ ਪੜਿਆ ਹੋਵੇ ਭਾਵੇਂ 15 ਸਾਲ ਪੜਾਈ ਦੇ ਚਲਾਇਆ ਹੁਣ ਭਾਵੇਂ 20 ਸਾਲ ਲਾਇਆ ਹੁਣ ਪੜਿਓ ਜਿਤਨੋ ਖੇ ਨਮਾਏ ਬਿਸਾਰੋ ਇੱਕ ਛਿੰਨ ਦੇ ਸਾਰੇ ਦਾ ਸਾਰਾ ਭੁਲਾ ਕੇ ਰੱਖਦੇ ਆ ਭਾਵੇਂ 20 ਸਾਲ ਪੜਨ ਦੇ ਚਲਾਏ ਭਾਵੇਂ 20 ਸਾਲ ਪੜਾਈ ਕਰ ਕਰ ਕੇ ਇਤਨਾ ਗਿਆਨ ਇਕੱਠਾ ਕੀਤਾ ਹੈ ਕ੍ਰੋਧ ਕਹਿੰਦਾ ਮੈਨੂੰ ਜਾਣ ਦੇ ਦੇ ਇੱਕ ਛਿੰਨ ਦੇ ਸਾਰਾ ਖੋਲਿਆ ਇਹ ਮਾਨ ਪੜਾ ਲਿਖਾ ਮਹਾਨ ਮੋੜ ਇਹ ਮਾਨ ਪੜਾ ਲਿਖਾ ਮਹਾਨ ਬੇਵਕੂਫ ਸਾਬਤ ਕਰਕੇ ਰੱਖਦੇ ਆ ਪੜਿਓ ਜਿਤਨੋ ਖਿਨ ਮਾਇ ਬਿਸਾਰੋ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਸੰਸਕ੍ਰਿਤੀ ਸ਼ਲੋਕ ਦੇ ਜੋ ਇੱਕ ਵਾਕ ਲਿਖਿਆ ਹੈ ਇਹਨਾਂ ਪੰਹਾਂ ਦੇ ਉੱਤੇ ਲਿਖਿਆ ਹੈ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਜਿਨ੍ਹਾਂ ਨੇ ਕਦੀ ਸلسلਾ ਵਾਰ ਬਾਣੀ ਪੜ੍ਹੀ ਹੋਵੇਗੀ ਜ਼ਰੂਰ ਉਹ ਨਾਲ ਦੇ ਸਾਹਮਣੇ ਆਇਆ ਹੋਇਆ। ਕ੍ਰੋਧ ਬਾਰੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੇ ਕਲਮੂਲੰਕਰੋਧੰ ਤੂੰ ਕਲੇਸ਼ ਦੀ ਜੜ ਹੈ ਸਾਰਾ ਕਲੇਸ਼ ਤੇਥੋਂ ਪੈਦਾ ਹੁੰਦਾ ਹੈ। ਹੇ ਕਲਮੂਲੰਕਰੋਧੰ ਕਦੰਚ ਕਰਨਾ ਨਾ ਉਪਰਜਤੇ। ਵਿਖੇੰਤ ਜੀਵੰ ਵਸੰਕਰੋਤ ਨਰਤੰਕਰੋਤ ਜਥਾ ਮਰਕਟੇ। ਤੂੰ ਵਾਸ਼ਨਾ ਗ੍ਰਸਥ ਲੋਕਾਂ ਦੇ ਅੰਦਰ ਵਾਸਾ ਕਰਦਾ ਹੈ। ਤੇ ਫਿਰ ਉਹਨਾਂ ਨੂੰ ਇੰਜ ਨਚਾਉਂਦਾ ਜਿਵੇਂ ਮਦਾਰੀ ਬੰਦਰ ਨੂੰ ਨਚਾਉਂਦਾ ਹੈ ਨਰਤੰਕ ਕਰੋ ਜਥਾ ਮਰ ਕਟੇ ਮਰ ਕਟ ਬੰਦਰਸ ਤੋ ਫਿਰ ਬੰਦਰ ਦੀ ਤਰ੍ਹਾਂ ਉਹਨਾਂ ਨੂੰ ਨਚਾਉਂਦਾ ਹੈ ਉਹਨਾਂ ਨੂੰ ਇਨਸਾਨ ਨਹੀਂ ਰਹਿਣ ਦਿੰਦਾ ਬੰਦਰ ਬਣਾ ਕੇ ਰੱਖ ਦਿੰਦਾ ਤੋ ਮੌਨ ਕੀ ਬਣਾ ਕੇ ਰੱਖ ਦਿੰਦਾ ਉਹ ਬਿਲਕੁਲ ਜੰਗਲੀ ਬਣ ਕੇ ਰਹਿ ਜਾਂਦੇ ਬੰਦਰ ਬਣ ਕੇ ਰਹਿ ਜਾਂਦੇ ਨੇ ਔਰ ਬੰਦਰ ਦੀ ਤਰ੍ਹਾਂ ਨਚਦੇ ਨੇ ਸਾਰ ਕਿਤਾਬਲੇ ਤਕਸਾਲਾਂ ਦੇ ਚ ਇਹ ਵੀ ਪੜਾਈ ਜਾਂਦੀ ਆਉਂਦੀ ਸੀ ਬੜਾ ਕੀਮਤੀ ਗ੍ਰੰਥ ਹੈ ਬਹੁਤ ਕੀਮਤੀ ਗ੍ਰੰਥ ਉਹਦੇ ਚ ਲਿਖਿਆ ਹੈ ਧਰਮ ਦਾ ਬੂਟਾ ਪੈਦਾ ਕਿਵੇਂ ਆਉਂਦਾ ਹੈ ਧਰਮ ਦਾ ਬੂਟਾ ਵੱਧਦਾ ਕਿਵੇਂ ਹੈ ਧਰਮ ਦਾ ਬੂਟਾ ਨਾਸ ਕਿਵੇਂ ਹੁੰਦਾ ਹੈ ਬੜਾ ਸੁੰਦਰ ਲਿਖਿਆ ਹੈ ਇਹ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖ ਕੇ ਅੱਗੇ ਚਲਾਂ ਉਪਜੇ ਧਰਮ ਵਾਕ ਸਤ ਕਰ ਅਤ ਉਹ ਜੋ ਸਤ ਪ੍ਰਭੂ ਹੈ ਉਹਦਾ ਵਾਕ ਉਹਦਾ ਮੰਤਰ ਜਪਦਿਆਂ ਜਪਦਿਆਂ ਅੰਦਰ ਧਰਮ ਦਾ ਬੂਟਾ ਉਗ ਪੈਂਦਾ ਹੈ ਬਿਨਾਂ ਜਪਿਆ ਨਹੀਂ ਹੋਵੇਗਾ